ਸਰਦੀਆਂ ਦੇ ਵਿੱਚ ਚਮੜੀ ਅਤੇ ਵਾਲਾਂ ਦੀ ਦੇਖਭਾਲ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਚਮੜੀ ਯਾਨੀ ਕਿ ਤੁਹਾਡੀ ਸਕਿਨ ਖੁਸ਼ਕ ਹੋ ਜਾਂਦੀ ਹੈ ਤੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਪਰ ਅਜਿਹੇ ਦੇ ਵਿੱਚ ਅੱਜ ਤੁਹਾਨੂੰ ਅਸੀਂ ਦੱਸਾਂਗੇ, ਇੱਕ ਅਜਿਹੇ ਪ੍ਰੋਟੀਨ ਵਾਲੇ ਲੱਡੂ ਦੇ ਬਾਰੇ ਗੱਲ ਕਰਾਂਗੇ, ਕਿਉਂਕਿ ਇੱਕ ਜੋ ਕਿ ਵੀਡੀਓ ਸਾਹਮਣੇ ਆਈ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇਹ ਪ੍ਰੋਟੀਨ ਵਾਲੇ ਲੱਡੂ ਖਾਣ ਦੇ ਨਾਲ ਤੁਹਾਡੀ ਸਕਿਨ ਵੀ ਜੋ ਕਿ ਵਧੀਆ ਹੋਵੇਗੀ, ਚਮਕਦਾਰ ਹੋਵੇਗੀ ਤੇ ਨਾਲ ਹੀ ਤੁਹਾਡੇ ਵਾਲਾਂ ਦੇ ਲਈ ਵੀ ਬੇਹੱਦ ਫਾਇਦੇਮੰਦ ਹੋਵੇਗੀ। ਉਹ ਕਿਹੜੇ ਲੱਡੂ ਨੇ ਜੋ ਕਿ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਉਹ ਤਿਆਰ ਹੋ ਜਾਂਦੇ ਨੇ? ਦੱਸ ਦਈਏ ਕਿ ਠੰਡ ਦੇ ਮੌਸਮ ਦੇ ਵਿੱਚ ਲੋਕਾਂ ਦੀ ਡਾਈਟ ਜ਼ਿਆਦਾ ਹੈਲਦੀ ਹੋ ਜਾਂਦੀ ਹੈ, ਕਿਉਂਕਿ ਡਾਈਟ ਦੇ ਵਿੱਚ ਡਰਾਈ ਫਰੂਟ, ਹਰੀਆਂ ਸਬਜ਼ੀਆਂ ਸਣੇ ਹੋਰ ਹੈਲਦੀ ਚੀਜ਼ਾਂ ਸ਼ਾਮਿਲ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਸੇਵਨ ਦੇ ਨਾਲ ਸਰੀਰ ਨੂੰ ਗਰਮੀ ਅਤੇ ਊਰਜਾ ਪ੍ਰਦਾਨ ਹੁੰਦੀ ਹੈ। ਸਰਦੀਆਂ ਦੇ ਵਿੱਚ ਅਕਸਰ ਸਰੀਰ ਨੂੰ ਗਰਮ ਰੱਖਣ ਅਤੇ ਇਮਿਊਨਿਟੀ ਨੂੰ ਮਜ਼ਬੂਤ ਬਣਾਉਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਡਰਾਈ ਫਰੂਟਸ ਲੱਡੂ ਬਣਾ ਕੇ ਖਾਏ ਜਾਂਦੇ ਨੇ। ਪਰ ਕੀ ਤੁਸੀਂ ਕਿਸੇ ਅਜਿਹੇ ਲੱਡੂ ਦੀ ਰੈਸਪੀ ਜਾਣਦੇ ਹੋ ਜੋ ਨਾ ਸਿਰਫ ਬਦਲਦੇ ਮੌਸਮ ਦੇ ਵਿੱਚ ਤੁਹਾਡੇ ਚਮੜੀ ਨੂੰ ਨਿਖਾਰ ਦੇਵੇਗਾ, ਬਲਕਿ ਝੜਦੇ ਵਾਲਾਂ ਦੀ ਸਮੱਸਿਆ ਨੂੰ ਵੀ ਜੜ੍ਹ ਤੋਂ ਦੂਰ ਕਰਕੇ ਸੰਘਣੇ ਵਾਲਾਂ ਦਾ ਸੁਪਨਾ ਵੀ ਪੂਰਾ ਕਰ ਸਕੇਗਾ? ਜੀ ਹਾਂ, ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਅਕਾਊਂਟ Instagram ਦੇ ਉੱਤੇ ਨਿਊਟ੍ਰੀਸ਼ਨਿਸਟ ਜੋ ਕਿ ਸ਼ਾਲਿਨੀ ਸੁਧਾਕਰ ਨੇ ਇੱਕ ਵੀਡੀਓ ਪੋਸਟ ਕੀਤਾ ਹੈਗਾ, ਬਹੁਤ ਹੀ ਮਸ਼ਹੂਰ ਹੈ। ਇਸ ਵੀਡੀਓ ਦੇ ਵਿੱਚ ਸ਼ਾਲਿਨੀ ਨੇ ਪ੍ਰੋਟੀਨ ਅਤੇ ਕੋਲੇਜਨ ਰਿਚ ਲੱਡੂ ਬਣਾ ਕੇ ਖਾਣ ਦੇ ਫਾਇਦੇ ਵੀ ਦੱਸੇ ਨੇ। ਉਹ ਬਣਦੇ ਕਿਵੇਂ ਨੇ, ਉਹ ਵੀ ਦੱਸਿਆ ਹੈਗਾ ਕਿ ਤੇ ਫਾਇਦੇ ਵੀ ਦੱਸੇ ਨੇ। ਤਾਂ ਚਮੜੀ ਅਤੇ ਵਾਲਾਂ ਦੀ ਸਿਹਤ ਨੂੰ ਬਰਕਰਾਰ ਰੱਖਣ ਵਾਲੀ ਇਹ ਲੱਡੂ ਰੈਸਿਪੀ ਪ੍ਰੋਟੀਨ, ਵਿਟਾਮਿਨ ਅਤੇ ਖਣਿਜਾਂ ਦਾ ਮਿਸ਼ਰਣ ਹੈ, ਜੋ ਚਮੜੀ ਅਤੇ ਵਾਲਾਂ ਨੂੰ ਕੁਦਰਤੀ ਚਮਕ ਪ੍ਰਦਾਨ ਕਰਦੀ ਹੈ। ਸ਼ਾਲਿਨੀ ਕਹਿੰਦੀ ਹੈਗੀ ਹੈ ਕਿ ਇਹ ਲੱਡੂ ਸਿਰਫ 10 ਮਿੰਟ ਦੇ ਵਿੱਚ ਬਣਾ ਕੇ ਤਿਆਰ ਹੋ ਜਾਂਦੇ ਨੇ ਤੇ ਖਾਣ ਦੇ ਵਿੱਚ ਵੀ ਕਾਫੀ ਸਵਾਦਿਸ਼ਟ ਵੀ ਹੁੰਦੇ ਨੇ। ਹੁਣ ਇਹ ਵੀ ਲੱਡੂ ਕਿਵੇਂ ਲਾਭਦਾਇਕ ਹੈ? ਸ਼ਾਲਿਨੀ ਨੇ ਆਪਣੀ ਪੋਸਟ ਦੇ ਵਿੱਚ ਲੱਡੂ ਦੇ ਵਿੱਚ ਕਾਫੀ ਵਿਸਥਾਰ ਦੇ ਨਾਲ ਦੱਸਿਆ ਹੈਗਾ। ਕਹਿੰਦੀ ਲੱਡੂ ਦੇ ਵਿੱਚ ਪਾਏ ਜਾਣ ਵਾਲੀਆਂ ਇਹ ਤਿੰਨ ਚੀਜ਼ਾਂ, ਉਹਨਾਂ ਦੇ ਫਾਇਦੇ ਵੀ ਦੱਸੇ ਨੇ। ਉਹ ਕਹਿੰਦੀ ਹੈ ਕਿ ਲੱਡੂ ਦੇ ਵਿੱਚ ਪਾਏ ਜਾਣ ਵਾਲੇ ਅਲਸੀ ਦੇ ਬੀਜ ਆਇਰਨ, ਓਮੇਗਾ 3 ਅਤੇ ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦੇ ਨੇ, ਜੋ ਕਿ ਵਾਲਾਂ ਦੀ ਵਾਧਾ ਦੇ ਵਿੱਚ ਮਦਦ ਕਰਦੇ ਨੇ ਅਤੇ ਯਾਨੀ ਕਿ ਵਾਲ ਲੰਬੇ ਗਰੋਥ ਦੇ ਵਿੱਚ ਵੀ ਮਦਦ ਕਰਦੀ ਹੈ ਤੇ ਵਾਲਾਂ ਨੂੰ ਝੜਨਾ ਵੀ ਘਟਾਉਂਦੇ ਨੇ। ਜਦੋਂ ਕਿ ਲੱਡੂ ਦੇ ਵਿੱਚ ਪਾਈ ਜਾਣ ਵਾਲੀ ਸਾਬਤ ਕਾਲੀ ਉੜਦ ਦੀ ਦਾਲ ਕੋਲੇਜਨ ਨੂੰ ਬੂਸਟ ਕਰਨ ਦੇ ਲਈ ਜੋ ਕਿ ਪਲਾਂਟ ਪ੍ਰੋਟੀਨ ਪ੍ਰਦਾਨ ਕਰਦੀ ਹੈ। ਜੇ ਗੱਲ ਕਰੀਏ ਲੱਡੂ ਦੇ ਵਿੱਚ ਪਾਈ ਜਾਣ ਵਾਲੀ ਤੀਜੇ ਸਮੱਗਰੀ ਤਾਂ ਕਾਲੇ ਤਿਲ। ਜੀ ਹਾਂ, ਕਾਲੇ ਤਿਲ ਤਾਂ ਕਿ ਜੋ ਕਿ ਇਸ ਦੇ ਵਿੱਚ ਕੈਲਸ਼ੀਅਮ ਅਤੇ ਫੋਲੇਟ ਦੇ ਗੁਣ ਮੌਜੂਦ ਹੁੰਦੇ ਨੇ, ਜਿਸ ਦੇ ਨਾਲ ਚਮੜੀ ਦੀ ਰੰਗਤ ਨਿੱਘੀ ਹੁੰਦੀ ਹੈ ਅਤੇ ਝੁਰੜੀਆਂ ਵੀ ਘਟਦੀਆਂ ਨੇ। ਸ਼ਾਲਿਨੀ ਕਹਿੰਦੀ ਹੈਗੀ ਹੈ ਕਿ ਲੱਡੂ ਬਣਾਉਣ ਦੇ ਲਈ ਸਭ ਤੋਂ ਪਹਿਲਾਂ 1 ਕੱਪ ਅਲਸੀ ਦੇ ਬੀਜ, 1 ਕੱਪ ਜੋ ਕਿ ਸਾਬਤ ਕਾਲੀ ਉੜਦ ਦੀ ਦਾਲ ਅਤੇ 1 ਤੋਂ 2 ਕੱਪ ਤਿਲ ਨੂੰ ਵੱਖ-ਵੱਖ ਕਰਕੇ ਡਰਾਈ ਰੋਸਟ ਕਰ ਲਓ। ਜਦੋਂ ਇਹ ਤਿੰਨੋਂ ਚੀਜ਼ਾਂ ਚੰਗੀ ਤਰ੍ਹਾਂ ਭੁੰਨ ਜਾਣ ਤਾਂ ਉਹਨਾਂ ਨੂੰ ਇੱਕ ਬਲੈਂਡਰ ਦੇ ਵਿੱਚ ਪਾ ਕੇ ਥੋੜ੍ਹੇ ਜਿਹੇ ਗੁੜ ਦੇ ਨਾਲ ਚੰਗੀ ਤਰ੍ਹਾਂ ਪੀਸ ਲਓ। ਗੁੜ ਬਾਕੀ ਤਿੰਨ ਚੀਜ਼ਾਂ ਨੂੰ ਆਪਸ ਦੇ ਵਿੱਚ ਜੋੜਨ ਦੇ ਵਿੱਚ ਮਦਦ ਕਰੇਗਾ। ਹੁਣ ਇਸ ਮਿਸ਼ਰਣ ਤੋਂ ਮੀਡੀਅਮ ਸਾਈਜ਼ ਦੇ ਲੱਡੂ ਬਣਾ ਕੇ ਕਿਸੇ ਏਅਰ ਟਾਈਟ ਡੱਬੇ ਦੇ ਵਿੱਚ ਭਰ ਕੇ ਸਟੋਰ ਕਰ ਲਓ। ਸੁੰਦਰ ਚਮੜੀ ਅਤੇ ਵਾਲਾਂ ਦੇ ਲਈ ਤੁਹਾਨੂੰ ਹਰ ਰੋਜ਼ ਇੱਕ ਲੱਡੂ ਜ਼ਰੂਰ ਖਾਣਾ ਚਾਹੀਦਾ ਹੈ। ਇੱਕ ਵਾਰ ਇਹ ਤੁਸੀਂ ਲੱਡੂ ਜ਼ਰੂਰ ਟਰਾਈ ਕਰੋ, 2 ਹਫ਼ਤੇ ਦੇ ਵਿੱਚ ਤੁਹਾਨੂੰ ਇਸ ਦਾ ਰਿਜ਼ਲਟ ਪਤਾ ਲੱਗ ਜਾਵੇਗਾ।